ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਕੀਰਤਪੁਰ ਸਾਹਿਬ ਚੰਡੀਗੜ੍ਹ ਮੁੱਖ ਮਾਰਗ ਲਾਹੌਰ ਖੱਟ ਦੇ ਉੱਪਰ ਬਣੇ ਪੁਲ ਤੇ ਇੱਕ ਹਾਦਸਾ ਵਾਪਰ ਗਿਆ, ਜਿਸ ਨਾਲ ਇੱਕ ਕੰਟੇਨਰ ਡਿਵਾਈਡਰ ਅਤੇ ਪੁਲ ਦੀ ਰੇਲਿੰਗ ਨੂੰ ਤੋੜ ਕੇ ਦੋਨਾਂ ਪੁਲਾਂ ਦੇ ਵਿਚਕਾਰ ਜਾ ਫਸਿਆ, ਜਿਸ ਨਾਲ ਜਾਨੀ ਨੁਕਸਾਨ ਤੋਂ ਵੱਡਾ ਬਚਾ ਰਿਹਾ, ਪਰ ਕੰਟੇਨਰ ਬੁਰੀ ਤਰ੍ਹਾਂ ਫਸ ਗਿਆ। ਕੰਟੇਨਰ ਚਾਲਕ ਨੇ ਦੱਸਿਆ ਕਿ ਉਹ ਪੂਨੇ ਤੋਂ ਹਿਮਾਚਲ ਪ੍ਰਦੇਸ਼ ਦੇ ਮੰਡੀ ਨੂੰ ਜਾ ਰਿਹਾ ਸੀ ਕਿ ਇਹ ਹਾਦਸਾ ਵਾਪਰ ਗਿਆ। ਕੰਟੇਨਰ ਵਿੱਚ ਸਕਾਰਪੀਓ ਮਹਿੰਦਰਾ ਕੰਪਨੀ ਦੀਆਂ ਕਾਰਾਂ ਭਰੀਆਂ ਹੋਈਆਂ ਸਨ। ਮੌਕੇ ਤੇ ਕੀਰਤਪੁਰ ਸਾਹਿਬ ਦੀ ਪੁਲਿਸ ਨੇ ਪਹੁੰਚ ਕੇ ਟ੍ਰੈਫਿਕ ਨੂੰ ਦਰੁਸਤ ਕਰਵਾਇਆ ਅਤੇ ਕੰਟੇਨਰ ਨੂੰ ਹਾਈਡਰੇ ਦੀ ਮਦਦ ਨਾਲ ਬਾਹਰ ਕੱਢਣ ਦੇ ਯਤਨ ਸ਼ੁਰੂ ਕਰ ਦਿੱਤੇ।
ਹੈਗੀ ਹੈ।
ਇਹ ਠੀਕ ਹੈ ਪੋਜੀਸ਼ਨ ਅਤੇ ਡਰਾਈਵਰ ਦਾ ਬਚਾਅ ਹੋ ਗਿਆ ਅਤੇ ਉਹ ਤੋਂ ਬਾਅਦ ਗੱਡੀ ਹੈ, ਗੱਡੀ ਵੀ ਸੇਫ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਅਤੇ ਗੱਡੀ ਦੀ ਟਰੈਫਿਕ ਹੈ ਜਿਹੜੀ ਉਹ ਠੀਕ ਢੰਗ ਨਾਲ ਚੱਲ ਰਹੀ ਹੈ।
ਤੇ ਜਿਸ ਤਰੀਕੇ ਨਾਲ ਪੁਲ ਦੇ ਵਿਚਾਲੇ ਫਸੀ ਆ, ਫਿਰ ਗੱਡੀ ਕੱਢਣੀ ਔਖੀ ਹੈਗੀ ਹੁਣ।
ਇਹਨੂੰ ਆਪਣਾ ਹਾਈਡਰੇ ਦਾ ਇੰਤਜ਼ਾਮ ਕਰ ਰਹੇ ਆ, ਹਾਈਡਰੇ ਤੋਂ ਮੰਗਵਾ ਕੇ ਇੱਕ ਨਿਕਾਲ ਕਢਾਉਂਦੇ ਆ।
ਹੈਂ, ਕਿੱਥੋਂ ਆ ਰਿਹਾ ਸੀ ਤੂੰ?
सतीश मीना। पूना से।
ਜਾ ਕਿੱਥੇ ਰਿਹਾ ਸੀ?
मंडी। हिमाचल।
ਕਿਆ ਲੋਡ ਹੈ ਇਹਦੇ ਚ?
महिंद्रा लोड कार, महिंद्रा गाड़ी।
ਓਏ ਹੈ, ਮਹਿੰਦਰਾ ਗਾੜੀ ਲੋਡ ਹੈ।
हाँ जी, हाँ जी।
ਹੋਇਆ क्या है?
एक्सीडेंट हो गया जी।
कैसे हुआ, को पता लगा?
नाइट में हो गया जी।
हैं?
गाड़ी वाले के चक्कर में हो गया जी। जी।
बचाव हो गया? अकेले थे आप?
बचा। हाँ जी, अकेले।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਕੀਰਤਪੁਰ ਸਾਹਿਬ ਚੰਡੀਗੜ੍ਹ ਮੁੱਖ ਮਾਰਗ ਲਾਹੌਰ ਖੱਟ ਦੇ ਉੱਪਰ ਬਣੇ ਪੁਲ ਤੇ ਇੱਕ ਹਾਦਸਾ ਵਾਪਰ ਗਿਆ, ਜਿਸ ਨਾਲ ਇੱਕ ਕੰਟੇਨਰ ਡਿਵਾਈਡਰ ਅਤੇ ਪੁਲ ਦੀ ਰੇਲਿੰਗ ਨੂੰ ਤੋੜ ਕੇ ਦੋਨਾਂ ਪੁਲਾਂ ਦੇ ਵਿਚਕਾਰ ਜਾ ਫਸਿਆ, ਜਿਸ ਨਾਲ ਜਾਨੀ ਨੁਕਸਾਨ ਤੋਂ ਵੱਡਾ ਬਚਾ ਰਿਹਾ, ਪਰ ਕੰਟੇਨਰ ਬੁਰੀ ਤਰ੍ਹਾਂ ਫਸ ਗਿਆ। ਕੰਟੇਨਰ ਚਾਲਕ ਨੇ ਦੱਸਿਆ ਕਿ ਉਹ ਪੂਨੇ ਤੋਂ ਹਿਮਾਚਲ ਪ੍ਰਦੇਸ਼ ਦੇ ਮੰਡੀ ਨੂੰ ਜਾ ਰਿਹਾ ਸੀ ਕਿ ਇਹ ਹਾਦਸਾ ਵਾਪਰ ਗਿਆ। ਕੰਟੇਨਰ ਵਿੱਚ ਸਕਾਰਪੀਓ ਮਹਿੰਦਰਾ ਕੰਪਨੀ ਦੀਆਂ ਕਾਰਾਂ ਭਰੀਆਂ ਹੋਈਆਂ ਸਨ। ਮੌਕੇ ਤੇ ਕੀਰਤਪੁਰ ਸਾਹਿਬ ਦੀ ਪੁਲਿਸ ਨੇ ਪਹੁੰਚ ਕੇ ਟ੍ਰੈਫਿਕ ਨੂੰ ਦਰੁਸਤ ਕਰਵਾਇਆ ਅਤੇ ਕੰਟੇਨਰ ਨੂੰ ਹਾਈਡਰੇ ਦੀ ਮਦਦ ਨਾਲ ਬਾਹਰ ਕੱਢਣ ਦੇ ਯਤਨ ਸ਼ੁਰੂ ਕਰ ਦਿੱਤੇ।
ਹੈਗੀ ਹੈ।
ਇਹ ਠੀਕ ਹੈ ਪੋਜੀਸ਼ਨ ਅਤੇ ਡਰਾਈਵਰ ਦਾ ਬਚਾਅ ਹੋ ਗਿਆ ਅਤੇ ਉਹ ਤੋਂ ਬਾਅਦ ਗੱਡੀ ਹੈ, ਗੱਡੀ ਵੀ ਸੇਫ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਅਤੇ ਗੱਡੀ ਦੀ ਟਰੈਫਿਕ ਹੈ ਜਿਹੜੀ ਉਹ ਠੀਕ ਢੰਗ ਨਾਲ ਚੱਲ ਰਹੀ ਹੈ।
ਤੇ ਜਿਸ ਤਰੀਕੇ ਨਾਲ ਪੁਲ ਦੇ ਵਿਚਾਲੇ ਫਸੀ ਆ, ਫਿਰ ਗੱਡੀ ਕੱਢਣੀ ਔਖੀ ਹੈਗੀ ਹੁਣ।
ਇਹਨੂੰ ਆਪਣਾ ਹਾਈਡਰੇ ਦਾ ਇੰਤਜ਼ਾਮ ਕਰ ਰਹੇ ਆ, ਹਾਈਡਰੇ ਤੋਂ ਮੰਗਵਾ ਕੇ ਇੱਕ ਨਿਕਾਲ ਕਢਾਉਂਦੇ ਆ।
ਹੈਂ?
सतीश मीना।
ਕਿੱਥੋਂ ਆ ਰਿਹਾ ਸੀ ਤੂੰ?
पूना से।
ਜਾ ਕਿੱਥੇ ਰਿਹਾ ਸੀ?
मंडी। हिमाचल।
ਕਿਆ ਲੋਡ ਹੈ ਇਹਦੇ ਚ?
महिंद्रा लोड कार, महिंद्रा गाड़ी।
ਓਏ ਹੈ, ਮਹਿੰਦਰਾ ਗਾੜੀ ਲੋਡ ਹੈ।
हाँ जी, हाँ जी।
ਹੋਇਆ क्या है?
एक्सीडेंट हो गया जी।
कैसे हुआ, को पता लगा?
नाइट में हो गया जी।
हैं?
गाड़ी वाले के चक्कर में हो गया जी।
अच्छा, बचाव हो गया?
जी।
अकेले थे आप?
बचा। हाँ जी, अकेले।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਕੀਰਤਪੁਰ ਸਾਹਿਬ ਚੰਡੀਗੜ੍ਹ ਮੁੱਖ ਮਾਰਗ ਲਾਹੌਰ ਖੱਟ ਦੇ ਉੱਪਰ ਬਣੇ ਪੁਲ ਤੇ ਇੱਕ ਹਾਦਸਾ ਵਾਪਰ ਗਿਆ, ਜਿਸ ਨਾਲ ਇੱਕ ਕੰਟੇਨਰ ਡਿਵਾਈਡਰ ਅਤੇ ਪੁਲ ਦੀ ਰੇਲਿੰਗ ਨੂੰ ਤੋੜ ਕੇ ਦੋਨਾਂ ਪੁਲਾਂ ਦੇ ਵਿਚਕਾਰ ਜਾ ਫਸਿਆ, ਜਿਸ ਨਾਲ ਜਾਨੀ ਨੁਕਸਾਨ ਤੋਂ ਵੱਡਾ ਬਚਾਅ ਰਿਹਾ, ਪਰ ਕੰਟੇਨਰ ਬੁਰੀ ਤਰ੍ਹਾਂ ਫਸ ਗਿਆ। ਕੰਟੇਨਰ ਚਾਲਕ ਨੇ ਦੱਸਿਆ ਕਿ ਉਹ ਪੂਨੇ ਤੋਂ ਹਿਮਾਚਲ ਪ੍ਰਦੇਸ਼ ਦੇ ਮੰਡੀ ਨੂੰ ਜਾ ਰਿਹਾ ਸੀ ਕਿ ਇਹ ਹਾਦਸਾ ਵਾਪਰ ਗਿਆ। ਕੰਟੇਨਰ ਵਿੱਚ ਸਕਾਰਪੀਓ ਮਹਿੰਦਰਾ ਕੰਪਨੀ ਦੀਆਂ ਕਾਰਾਂ ਭਰੀਆਂ ਹੋਈਆਂ ਸਨ। ਮੌਕੇ ਤੇ ਕੀਰਤਪੁਰ ਸਾਹਿਬ ਦੀ ਪੁਲਿਸ ਨੇ ਪਹੁੰਚ ਕੇ ਟ੍ਰੈਫਿਕ ਨੂੰ ਦਰੁਸਤ ਕਰਵਾਇਆ ਅਤੇ ਕੰਟੇਨਰ ਨੂੰ ਹਾਈਡਰੇ ਦੀ ਮਦਦ ਨਾਲ ਬਾਹਰ ਕੱਢਣ ਦੇ ਯਤਨ ਸ਼ੁਰੂ ਕਰ ਦਿੱਤੇ।
ਹੈਗੀ ਹੈ।
ਇਹ ਠੀਕ ਹੈ ਪੋਜੀਸ਼ਨ ਅਤੇ ਡਰਾਈਵਰ ਦਾ ਬਚਾਅ ਹੋ ਗਿਆ ਅਤੇ ਉਹ ਤੋਂ ਬਾਅਦ ਗੱਡੀ ਹੈ, ਗੱਡੀ ਵੀ ਸੇਫ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਅਤੇ ਗੱਡੀ ਦੀ ਟ੍ਰੈਫਿਕ ਹੈ ਜਿਹੜੀ ਉਹ ਠੀਕ ਢੰਗ ਨਾਲ ਚੱਲ ਰਹੀ ਹੈ।
ਤੇ ਜਿਸ ਤਰੀਕੇ ਨਾਲ ਪੁਲ ਦੇ ਵਿਚਾਲੇ ਫਸੀ ਆ, ਫਿਰ ਗੱਡੀ ਕੱਢਣੀ ਔਖੀ ਹੈਗੀ ਹੈ।
ਇਹਨੂੰ ਆਪਣਾ ਹਾਈਡਰੇ ਦਾ ਇੰਤਜ਼ਾਮ ਕਰ ਰਹੇ ਆ, ਹਾਈਡਰੇ ਤੋਂ ਮੰਗਵਾ ਕੇ ਨਿਕਾਲ ਕਢਾਉਂਦੇ ਆ।
ਹੈਂ?
सतीश मीना।
ਕਿੱਥੋਂ ਆ ਰਿਹਾ ਸੀ ਤੂੰ?
पूना से।
ਜਾ ਕਿੱਥੇ ਰਿਹਾ ਸੀ?
मंडी। हिमाचल।
ਕਿਆ ਲੋਡ ਹੈ ਇਹਦੇ ਚ?
महिंद्रा लोड कार, महिंद्रा गाड़ी।
ਓਏ ਹੈ, ਮਹਿੰਦਰਾ ਗਾੜੀ ਲੋਡ ਹੈ।
हाँ जी, हाँ जी।
ਹੋਇਆ क्या है?
एक्सीडेंट हो गया जी।
कैसे हुआ, को पता लगा?
नाइट में हो गया जी।
हैं?
गाड़ी वाले के चक्कर में हो गया जी।
अच्छा, बचाव हो गया?
जी।
अकेले थे आप?
बचा। हाँ जी, अकेले।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਕੀਰਤਪੁਰ ਸਾਹਿਬ ਚੰਡੀਗੜ੍ਹ ਮੁੱਖ ਮਾਰਗ ਲਾਹੌਰ ਖੱਟ ਦੇ ਉੱਪਰ ਬਣੇ ਪੁਲ ਤੇ ਇੱਕ ਹਾਦਸਾ ਵਾਪਰ ਗਿਆ, ਜਿਸ ਨਾਲ ਇੱਕ ਕੰਟੇਨਰ ਡਿਵਾਈਡਰ ਅਤੇ ਪੁਲ ਦੀ ਰੇਲਿੰਗ ਨੂੰ ਤੋੜ ਕੇ ਦੋਨਾਂ ਪੁਲਾਂ ਦੇ ਵਿਚਕਾਰ ਜਾ ਫਸਿਆ, ਜਿਸ ਨਾਲ ਜਾਨੀ ਨੁਕਸਾਨ ਤੋਂ ਵੱਡਾ ਬਚਾਅ ਰਿਹਾ, ਪਰ ਕੰਟੇਨਰ ਬੁਰੀ ਤਰ੍ਹਾਂ ਫਸ ਗਿਆ। ਕੰਟੇਨਰ ਚਾਲਕ ਨੇ ਦੱਸਿਆ ਕਿ ਉਹ ਪੂਨੇ ਤੋਂ ਹਿਮਾਚਲ ਪ੍ਰਦੇਸ਼ ਦੇ ਮੰਡੀ ਨੂੰ ਜਾ ਰਿਹਾ ਸੀ ਕਿ ਇਹ ਹਾਦਸਾ ਵਾਪਰ ਗਿਆ। ਕੰਟੇਨਰ ਵਿੱਚ ਸਕਾਰਪੀਓ ਮਹਿੰਦਰਾ ਕੰਪਨੀ ਦੀਆਂ ਕਾਰਾਂ ਭਰੀਆਂ ਹੋਈਆਂ ਸਨ। ਮੌਕੇ ਤੇ ਕੀਰਤਪੁਰ ਸਾਹਿਬ ਦੀ ਪੁਲਿਸ ਨੇ ਪਹੁੰਚ ਕੇ ਟ੍ਰੈਫਿਕ ਨੂੰ ਦਰੁਸਤ ਕਰਵਾਇਆ ਅਤੇ ਕੰਟੇਨਰ ਨੂੰ ਹਾਈਡਰੇ ਦੀ ਮਦਦ ਨਾਲ ਬਾਹਰ ਕੱਢਣ ਦੇ ਯਤਨ ਸ਼ੁਰੂ ਕਰ ਦਿੱਤੇ।
ਹੈਗੀ ਹੈ।
ਇਹ ਠੀਕ ਹੈ ਪੋਜੀਸ਼ਨ ਤੇ ਡਰਾਈਵਰ ਦਾ ਬਚਾਅ ਹੋ ਗਿਆ ਤੇ ਉਹ ਤੋਂ ਬਾਅਦ ਗੱਡੀ ਹੈ, ਗੱਡੀ ਵੀ ਸੇਫ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਤੇ ਗੱਡੀ ਦੀ ਟ੍ਰੈਫਿਕ ਹੈ ਜਿਹੜੀ ਉਹ ਅ, ਠੀਕ ਢੰਗ ਨਾਲ ਚੱਲ ਰਹੀ ਹੈ।
ਤੇ ਜਿਸ ਤਰੀਕੇ ਨਾਲ ਪੁਲ ਦੇ ਵਿਚਾਲੇ ਫਸੀ ਆ, ਫਿਰ ਗੱਡੀ ਕੱਢਣੀ ਔਖੀ ਹੈਗੀ ਹੁਣ।
ਇਹਨੂੰ ਆਪਣਾ ਹਾਈਡਰੇ ਦਾ ਇੰਤਜ਼ਾਮ ਕਰ ਰਹੇ ਆ, ਹਾਈਡਰੇ ਤੋਂ ਮੰਗਵਾ ਕੇ ਇੱਕ ਨਿਕਾਲ ਕਢਾਉਂਦੇ ਆ।
ਹੈਂ?
सतीश मीना।
ਕਿੱਥੋਂ ਆ ਰਿਹਾ ਸੀ ਤੂੰ?
पूना से।
ਜਾ ਕਿੱਥੇ ਰਿਹਾ ਸੀ?
मंडी हिमाचल।
ਕਿਆ ਲੋਡ ਹੈ ਇਹਦੇ ਚ?
महिंद्रा लोड कार, महिंद्रा गाड़ी।
ਓਏ ਹੈ, ਮਹਿੰਦਰਾ ਗਾੜੀ ਲੋਡ ਹੈ।
हाँ जी, हाँ जी।
ਹੋਇਆ क्या है?
एक्सीडेंट हो गया जी।
कैसे हुआ, को पता लगा?
नाइट में हो गया जी।
हैं?
गाड़ी वाले के चक्कर में हो गया जी। जी।
बचाव हो गया? अकेले थे आप?
बचा बस, हाँ जी, अकेले।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਕੀਰਤਪੁਰ ਸਾਹਿਬ ਚੰਡੀਗੜ੍ਹ ਮੁੱਖ ਮਾਰਗ ਲਾਹੌਰ ਖੱਡ ਦੇ ਉੱਪਰ ਬਣੇ ਪੁਲ ਤੇ ਇੱਕ ਹਾਦਸਾ ਵਾਪਰ ਗਿਆ, ਜਿਸ ਨਾਲ ਇੱਕ ਕੰਟੇਨਰ ਡਿਵਾਈਡਰ ਅਤੇ ਪੁਲ ਦੀ ਰੇਲਿੰਗ ਨੂੰ ਤੋੜ ਕੇ ਦੋਨਾਂ ਪੁਲਾਂ ਦੇ ਵਿਚਕਾਰ ਜਾ ਫਸਿਆ, ਜਿਸ ਨਾਲ ਜਾਨੀ ਨੁਕਸਾਨ ਤੋਂ ਵੱਡਾ ਬਚਾਅ ਰਿਹਾ, ਪਰ ਕੰਟੇਨਰ ਬੁਰੀ ਤਰ੍ਹਾਂ ਫਸ ਗਿਆ। ਕੰਟੇਨਰ ਚਾਲਕ ਨੇ ਦੱਸਿਆ ਕਿ ਉਹ ਪੂਨੇ ਤੋਂ ਹਿਮਾਚਲ ਪ੍ਰਦੇਸ਼ ਦੇ ਮੰਡੀ ਨੂੰ ਜਾ ਰਿਹਾ ਸੀ ਕਿ ਇਹ ਹਾਦਸਾ ਵਾਪਰ ਗਿਆ। ਕੰਟੇਨਰ ਵਿੱਚ ਸਕਾਰਪੀਓ ਮਹਿੰਦਰਾ ਕੰਪਨੀ ਦੀਆਂ ਕਾਰਾਂ ਭਰੀਆਂ ਹੋਈਆਂ ਸਨ। ਮੌਕੇ ਤੇ ਕੀਰਤਪੁਰ ਸਾਹਿਬ ਦੀ ਪੁਲਿਸ ਨੇ ਪਹੁੰਚ ਕੇ ਟ੍ਰੈਫਿਕ ਨੂੰ ਦਰੁਸਤ ਕਰਵਾਇਆ ਅਤੇ ਕੰਟੇਨਰ ਨੂੰ ਹਾਈਡਰੇ ਦੀ ਮਦਦ ਨਾਲ ਬਾਹਰ ਕੱਢਣ ਦੇ ਯਤਨ ਸ਼ੁਰੂ ਕਰ ਦਿੱਤੇ।
ਹੈਗੀ ਹੈ।
ਇਹ ਠੀਕ ਹੈ ਪੋਜੀਸ਼ਨ ਤੇ ਡਰਾਈਵਰ ਦਾ ਬਚਾਅ ਹੋ ਗਿਆ ਤੇ ਉਹ ਤੋਂ ਬਾਅਦ ਗੱਡੀ ਹੈ, ਗੱਡੀ ਵੀ ਸੇਫ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਤੇ ਗੱਡੀ ਦੀ ਟ੍ਰੈਫਿਕ ਹੈ ਜਿਹੜੀ ਉਹ ਅ, ਠੀਕ ਢੰਗ ਨਾਲ ਚੱਲ ਰਹੀ ਹੈ।
ਤੇ ਜਿਸ ਤਰੀਕੇ ਨਾਲ ਪੁਲ ਦੇ ਵਿਚਾਲੇ ਫਸੀ ਆ, ਫਿਰ ਗੱਡੀ ਕੱਢਣੀ ਔਖੀ ਹੈਗੀ ਹੁਣ।
ਇਹਨੂੰ ਆਪਣਾ ਹਾਈਡਰੇ ਦਾ ਇੰਤਜ਼ਾਮ ਕਰ ਰਹੇ ਆ, ਹਾਈਡਰੇ ਤੋਂ ਮੰਗਵਾ ਕੇ ਇੱਕ ਨਿਕਾਲ ਕਢਾਉਂਦੇ ਆ।
ਹੈਂ?
सतीश मीना।
ਕਿੱਥੋਂ ਆ ਰਿਹਾ ਸੀ ਤੂੰ?
पूना से।
ਜਾ ਕਿੱਥੇ ਰਿਹਾ ਸੀ?
मंडी हिमाचल।
ਕਿਆ ਲੋਡ ਹੈ ਇਹਦੇ ਚ?
महिंद्रा लोड कार, महिंद्रा गाड़ी।
ਓਏ ਹੈ, ਮਹਿੰਦਰਾ ਗਾੜੀ ਲੋਡ ਹੈ।
हाँ जी, हाँ जी।
ਹੋਇਆ क्या है?
एक्सीडेंट हो गया जी।
कैसे हुआ, को पता लगा?
नाइट में हो गया जी।
हैं?
गाड़ी वाले के चक्कर में हो गया जी। जी।
बचाव हो गया? अकेले थे आप?
बचा बस, हाँ जी, अकेले।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ।
ਕੀਰਤਪੁਰ ਸਾਹਿਬ ਚੰਡੀਗੜ੍ਹ ਮੁੱਖ ਮਾਰਗ ਲਾਹੌਰ ਖੱਟ ਦੇ ਉੱਪਰ ਬਣੇ ਪੁਲ ਤੇ ਇੱਕ ਹਾਦਸਾ ਵਾਪਰ ਗਿਆ, ਜਿਸ ਨਾਲ ਇੱਕ ਕੰਟੇਨਰ ਡਿਵਾਈਡਰ ਅਤੇ ਪੁਲ ਦੀ ਰੇਲਿੰਗ ਨੂੰ ਤੋੜ ਕੇ ਦੋਨਾਂ ਪੁਲਾਂ ਦੇ ਵਿਚਕਾਰ ਜਾ ਫਸਿਆ, ਜਿਸ ਨਾਲ ਜਾਨੀ ਨੁਕਸਾਨ ਤੋਂ ਵੱਡਾ ਬਚਾਅ ਰਿਹਾ, ਪਰ ਕੰਟੇਨਰ ਬੁਰੀ ਤਰ੍ਹਾਂ ਫਸ ਗਿਆ। ਕੰਟੇਨਰ ਚਾਲਕ ਨੇ ਦੱਸਿਆ ਕਿ ਉਹ ਪੂਨੇ ਤੋਂ ਹਿਮਾਚਲ ਪ੍ਰਦੇਸ਼ ਦੇ ਮੰਡੀ ਨੂੰ ਜਾ ਰਿਹਾ ਸੀ ਕਿ ਇਹ ਹਾਦਸਾ ਵਾਪਰ ਗਿਆ। ਕੰਟੇਨਰ ਵਿੱਚ ਸਕਾਰਪੀਓ ਮਹਿੰਦਰਾ ਕੰਪਨੀ ਦੀਆਂ ਕਾਰਾਂ ਭਰੀਆਂ ਹੋਈਆਂ ਸਨ। ਮੌਕੇ ਤੇ ਕੀਰਤਪੁਰ ਸਾਹਿਬ ਦੀ ਪੁਲਿਸ ਨੇ ਪਹੁੰਚ ਕੇ ਟ੍ਰੈਫਿਕ ਨੂੰ ਦਰੁਸਤ ਕਰਵਾਇਆ ਅਤੇ ਕੰਟੇਨਰ ਨੂੰ ਹਾਈਡਰੇ ਦੀ ਮਦਦ ਨਾਲ ਬਾਹਰ ਕੱਢਣ ਦੇ ਯਤਨ ਸ਼ੁਰੂ ਕਰ ਦਿੱਤੇ।
ਹੈਗੀ ਹੈ।
ਇਹ ਠੀਕ ਹੈ ਪੋਜੀਸ਼ਨ ਅਤੇ ਡਰਾਈਵਰ ਦਾ ਬਚਾਅ ਹੋ ਗਿਆ ਅਤੇ ਉਹ ਤੋਂ ਬਾਅਦ ਗੱਡੀ ਹੈ, ਗੱਡੀ ਵੀ ਸੇਫ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਅਤੇ ਗੱਡੀ ਦੀ ਟ੍ਰੈਫਿਕ ਹੈ ਜਿਹੜੀ ਉਹ ਠੀਕ ਢੰਗ ਨਾਲ ਚੱਲ ਰਹੀ ਹੈ।
ਤੇ ਜਿਸ ਤਰੀਕੇ ਨਾਲ ਪੁਲ ਦੇ ਵਿਚਾਲੇ ਫਸੀ ਆ, ਫਿਰ ਗੱਡੀ ਕੱਢਣੀ ਔਖੀ ਹੈਗੀ ਹੁਣ।
ਇਹਨੂੰ ਆਪਣਾ ਹਾਈਡਰੇ ਦਾ ਇੰਤਜ਼ਾਮ ਕਰ ਰਹੇ ਆ, ਹਾਈਡਰੇ ਤੋਂ ਮੰਗਵਾ ਕੇ ਇੱਕ ਨਿਕਾਲ ਕਢਾਉਂਦੇ ਆ।
ਹੈਂ?
सतीश मीना।
ਕਿੱਥੋਂ ਆ ਰਿਹਾ ਸੀ ਤੂੰ?
पूना से।
ਜਾ ਕਿੱਥੇ ਰਿਹਾ ਸੀ?
मंडी हिमाचल।
ਕਿਆ ਲੋਡ ਹੈ ਇਹਦੇ ਚ?
महिंद्रा लोड कार, महिंद्रा गाड़ी।
ਓਏ ਹੈ, ਮਹਿੰਦਰਾ ਗਾੜੀ ਲੋਡ ਹੈ।
हाँ जी, हाँ जी।
ਹੋਇਆ क्या है?
एक्सीडेंट हो गया जी।
कैसे हुआ, को पता लगा?
नाइट में हो गया जी।
हैं?
गाड़ी वाले के चक्कर में हो गया जी। जी।
बचाव हो गया? अकेले थे आप?
बचा। हाँ जी, अकेले।